ਬਾਦਸ਼ਾਹ ਜੀਆਂ ਨੇ ਪਾਕਿਸਤਾਨ। ਮਹਾਰਾਜ ਹਜ਼ੂਰ ਸ਼ਾਮ ਨੂੰ ਜਦੋਂ ਰਹਿਰਾਸ ਹੋਣੀ ਨਾ, ਤੇ ਧਰਮ ਸਿੰਘ ਹੁਣੀਂ ਉੱਥੇ ਸਰੀਰ ਸਨ। ਉਹਨਾਂ ਨੇ ਆਪਣੀ ਜ਼ਿੰਦਗੀ 'ਚ ਕਦੀ ਰਹਿਰਾਸ ਮਿਸ ਨਹੀਂ ਸੀ ਕੀਤੀ ਤੇ ਮਹਾਰਾਜ ਦੇ ਦਰਸ਼ਨਾਂ ਲਈ ਨਿਤਾ ਪ੍ਰਤੀ ਆਉਣਾ ਤੇ ਮਹਾਰਾਜ ਜੀਆਂ ਦਾ ਦਰਸ਼ਨ ਕਰਨਾ। ਇੱਕ ਦਿਨ ਜ਼ਮੀਨ ਦੇ ਕੰਮ ਕਰਕੇ ਨਾ ਉਹਨਾਂ ਕੋਲ ਆਇਆ ਨਹੀਂ ਗਿਆ ਤੇ ਮਹਾਰਾਜ ਜੀ ਰਹਿਰਾਸ ਕਰ ਰਹੇ ਨੇ ਆਪ ਗਰੀਬ ਨਵਾਜ਼ ਸੱਚੇ ਪਾਤਸ਼ਾਹ। ਰਹਿਰਾਸ ਦਾ ਭੋਗ ਪਿਆ, ਸਮਾਪਤੀ ਤੋਂ ਬਾਅਦ ਕਹਿੰਦੇ ਨੇ, ਕੱਲੇ ਕੱਲੇ ਸਿੱਖ ਦਾ ਪਤਾ, ਕੋਈ ਐਵੇਂ ਨਾ ਸਮਝੇ ਕਿ ਮਹਾਰਾਜ ਦਾ ਮੇਰੇ ਵੱਲ ਧਿਆਨ ਨਹੀਂ, ਉਹ ਸਾਰਿਆਂ ਵੱਲ ਧਿਆਨ, ਕਿਉਂਕਿ ਸ੍ਰਿਸ਼ਟੀ ਦੇ ਮਾਲਕ ਨੇ ਉਹ, ਤੇ ਮਾਲਕਾਂ ਦਾ ਸਭ ਵੱਲ ਧਿਆਨ ਹੁੰਦਾ ਹੈ। ਉਹਨਾਂ ਦੇ ਗਰੀਬ ਨਵਾਜ਼ ਜੀਆਂ ਨੇ ਜਦੋਂ ਭੋਗ ਪਾਇਆ ਰਹਿਰਾਸ ਸਾਹਿਬ ਜੀਆਂ ਦਾ, ਤੇ ਮਹਾਰਾਜ ਸ਼ਾਮ ਨੂੰ ਕਹਿੰਦੇ ਨੇ, "ਉਹ ਭਾਈ, ਅੱਜ ਧਰਮ ਸਿੰਘ ਹੋਰੀਂ ਕਿਉਂ ਨਹੀਂ ਆਏ?" ਕੁਝ ਸਰੀਰਾਂ ਨੇ ਦੱਸਿਆ, ਕਹਿੰਦੇ, "ਮਹਾਰਾਜ ਜੀ, ਜ਼ਮੀਨ ਦਾ ਕੰਮ ਸੀ, ਇਸ ਕਰਕੇ ਉਹਨਾਂ ਕੋਲ ਗਰੀਬ ਨਵਾਜ਼ ਆਇਆ ਨਹੀਂ ਗਿਆ।" ਮਹਾਰਾਜ ਕਹਿੰਦੇ, "ਅੱਛਾ, ਜੇ ਅੱਜ ਉਹ ਨਹੀਂ ਆਏ ਤੇ ਅਸੀਂ ਜਾਵਾਂਗੇ ਉਹਨਾਂ ਦਾ ਦਰਸ਼ਨ ਕਰਨ ਵਾਸਤੇ।" ਇੰਨਾ ਪਿਆਰ ਸਿੱਖਾਂ ਨਾਲ ਗਰੀਬ ਨਵਾਜ਼ ਦਾ। ਜੇ ਉਹ ਨਹੀਂ ਆਏ ਤੇ ਅਸੀਂ ਜਾਵਾਂਗੇ ਉਹਨਾਂ ਦਾ ਦਰਸ਼ਨ ਕਰਨ ਵਾਸਤੇ। ਤੇ ਮਹਾਰਾਜ ਤੁਰ ਪਏ ਨੇ, ਨਾਲ ਸੰਗਤ ਵੀ, ਉਹ ਪੈਲੀ 'ਚ ਕੰਮ ਕਰਦੇ ਸੀ ਤੇ ਮਹਾਰਾਜ ਪੈਲੀ 'ਚ ਹੀ ਵੜ ਗਏ। ਉਹ ਉਧਰ ਰਹਿਰਾਸ, ਮਹਾਰਾਜ ਨੇ ਤੇ ਭੋਗ ਪਾਤਾ ਸੀ, ਉਧਰ ਉਹ ਵੀ ਰਹਿਰਾਸ ਕਰਦੇ ਸਨ ਜ਼ਮੀਨ ਦੇ ਵਿੱਚ ਹੀ ਬਹਿ ਕੇ ਧਰਮ ਸਿੰਘ ਹੋਰੀਂ। ਰਹਿਰਾਸ ਕਰਦਿਆਂ ਕਰਦਿਆਂ ਅਰਦਾਸੇ ਤੱਕ ਰਹਿਰਾਸ ਜਦੋਂ ਪਹੁੰਚੀ ਨਾ ਤੇ ਅਰਦਾਸਾਂ ਲੱਗ ਪਏ ਕਰਨ ਤੇ ਮਹਾਰਾਜ ਜੀ ਪਿੱਛੇ ਹੀ ਖਲੋ ਗਏ। ਜਦੋਂ ਅਰਦਾਸਾਂ ਕਰਕੇ ਉਹਨਾਂ ਨੇ ਫਤਿਹ ਬੁਲਾਈ ਤੇ ਮਹਾਰਾਜ ਜੀ ਅਗਲੇ ਪਾਸੇ ਆ ਗਏ। ਫਟਾਫਟ ਧਰਮ ਸਿੰਘ ਹੋਣਾਂ ਵੇਖਿਆ ਕਿ ਗਰੀਬ ਨਵਾਜ਼ ਆ ਗਏ ਨੇ, ਮਹਾਰਾਜ ਦੇ ਚਰਨ ਫੜ ਲਏ। ਉਦੋਂ ਮਹਾਰਾਜ ਜੀ ਨੂੰ ਉੱਥੇ ਪਾਕਿਸਤਾਨ 'ਚ ਸੰਤ ਕਰਕੇ ਦੁਨੀਆ ਜਾਣਦੀ ਸੀ। ਪਹਿਲਾਂ ਸੰਤ ਕਰਕੇ, ਫੇਰ ਮਹਾਰਾਜ ਜੀ ਨੂੰ ਰੱਬ ਜੀ ਕਰਕੇ ਜਾਣਨਾ ਸ਼ੁਰੂ ਕਰ ਦਿੱਤਾ, ਕਿਉਂਕਿ ਜਿਉਂ-ਜਿਉਂ ਦੁਨੀਆ ਨੂੰ ਗਿਆਨਤਾ ਹੁੰਦੀ ਸੀ, ਹੌਲੀ-ਹੌਲੀ ਮਹਾਰਾਜ ਜੀਆਂ ਬਾਰੇ ਗਿਆਨ ਹੋਣ ਲੱਗਾ ਗਰੀਬ ਨਵਾਜ਼ ਵਾਸਤੇ। ਉਸ ਤੋਂ ਬਾਅਦ ਫਿਰ ਮਹਾਰਾਜ ਦਾ ਪਤਾ ਹੀ ਆ ਸਾਰੀ ਸੰਗਤ ਨੂੰ। ਹੁਣ ਧਰਮ ਸਿੰਘ ਹੋਰਾਂ ਕੋਲ ਮਹਾਰਾਜ ਦਾ ਦਰਸ਼ਨ ਕਰਕੇ ਤੇ ਸੁੱਧ ਬੁੱਧ ਭੁੱਲ ਗਈ। ਨਾਲ ਹੀ ਘਰ ਸੀ, ਘਰ ਭੱਜ ਗਏ ਨੇ ਫਟਾਫਟ, ਮੰਜਾ ਚੁੱਕ ਲਿਆਏ, ਖੇਸ ਲੈ ਆਏ। ਹੁਣ ਮਨ ਐਦਾਂ ਦਾ ਹੋ ਗਿਆ, ਮਹਾਰਾਜ ਦਾ ਦਰਸ਼ਨ ਕਰਕੇ ਚਾਅ ਚੜ੍ਹ ਕੇ ਅੰਦਰ ਇਹਨਾਂ ਨੇ ਵੀ ਨਾਲ ਹੀ ਘਰ ਮਹਾਰਾਜ ਨੂੰ ਘਰ ਲੈ ਚੱਲੀਏ। ਘਰ ਆਪ ਹੀ ਭੱਜ ਗਏ, ਮੰਜਾ ਚੁੱਕ ਲਿਆਏ, ਖੇਸ ਲੈ ਆਏ ਤੇ ਉਹ ਜ਼ਮੀਨ ਦੇ ਵਿੱਚ ਹੀ ਡਾਹ ਦਿੱਤਾ ਤੇ ਕਹਿੰਦੇ ਨੇ, "ਮਹਾਰਾਜ ਜੀ, ਇੱਥੇ ਬਿਰਾਜੋ।" ਤੇ ਮਹਾਰਾਜ ਬੈਠ ਗਏ ਨੇ ਉਹ ਜ਼ਮੀਨ ਦੇ ਵਿੱਚ ਤੇ ਜਿਹੜੇ ਮੰਜੇ ਦੇ ਪਾਵੇ ਸਨ ਉਹ ਇੰਨੇ ਇੰਨੇ ਜ਼ਮੀਨ ਦੇ ਵਿੱਚ ਧੱਸ ਗਏ। ਜਦੋਂ ਪਾਵੇ ਜ਼ਮੀਨ ਦੇ ਵਿੱਚ ਧੱਸ ਗਏ ਤੇ ਨਾਲ ਹੀ ਧਰਮ ਸਿੰਘ ਹੋਰੀਂ ਕਹਿੰਦੇ ਨੇ, "ਮਹਾਰਾਜ ਜੀ, ਇਹ ਜਿਹੜੀ ਜ਼ਮੀਨ ਤੇ ਤੁਸਾਂ ਚਰਨ ਪਾਏ ਆ ਨਾ, ਇਹ ਅੱਜ ਤੋਂ ਜ਼ਮੀਨ ਮਹਾਰਾਜ ਜੀ ਤੁਹਾਡੀ ਆ, ਇਹ ਅੱਜ ਤੋਂ ਜ਼ਮੀਨ ਮਹਾਰਾਜ ਜੀ ਤੁਹਾਡੀ ਆ।" ਤੇ ਉਹ ਅੱਜ ਵੀ ਸਾਧ ਸੰਗਤ ਜੀ ਸੰਤਾਂ ਦੀ ਪੈਲੀ ਵੱਜਦੀ ਆ ਉੱਥੇ, ਅੱਜ ਵੀ ਉਹ ਸੰਤਾਂ ਦੀ ਪੈਲੀ ਵੱਜਦੀ ਆ ਤੇ ਸਾਰੀ ਸ੍ਰਿਸ਼ਟੀ ਉਹਨਾਂ ਦੀ ਆ। ਇੱਕ ਪੈਲੀਆਂ ਦੀ ਕਿਹੜੀ ਗੱਲ ਆ ਸਾਧ ਸੰਗਤ ਜੀ? ਸਾਡੇ ਜਪ ਤਪ ਸੰਜਮ ਥੋੜੇ।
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 ਹੁਣ ਪਾਵਤ ਨਾ ਵੱਲ ਮੋੜੇ।